ਸਾਂਝੇ ਘਰ ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਸਾਂਝੇ ਘਰ ਦੇ ਇੱਕ ਸ਼ਾਂਤਮਈ ਮਾਹੌਲ ਤੇ ਤੇ ਰੈਸਟੋਰੈਂਟ ਦੇ ਵਿੱਚ ਜੋ ਕੁਝ ਰੋਜ਼ ਹੁੰਦਾ ਸੀ, ਉਸ ਬਾਰੇ ਗੱਲ ਕਰਾਂਗੇ।
ਜੀ।
ਸਾਂਝੇ ਘਰ ਦੇ ਵਿੱਚ ਆਪਣੇ ਕੋਲ ਬਹੁਤ ਵਧੀਆ ਭੈਣ ਭਰਾ ਆਉਂਦੇ ਨੇ, ਸਾਰੇ ਫੂਡ ਨੂੰ ਬਹੁਤ ਐਪਰੀਸ਼ੀਏਟ ਕਰਦੇ ਨੇ, ਪਰ ਕਈ ਵਾਰ ਕਈ ਫੀਡਬੈਕ ਦੇ ਕੇ ਜਾਂਦੇ। ਬਹੁਤ ਵਧੀਆ ਗੱਲ ਆ, ਫੀਡਬੈਕ ਦਿੰਦੇ ਨੇ।
ਮੈਨੂੰ ਲੱਗਦਾ ਜਿਹੜੀ ਜ਼ਿਆਦਾਤਰ ਫੀਡਬੈਕ ਦੇ ਵਿੱਚ ਅਸੀਂ ਸਕਸੈਸ ਹੋਏ ਹਾਂ ਪਿਛਲੇ ਕੁਝ ਸਮੇਂ ਤੋਂ, ਉਹ ਇਹ ਹੋਇਆ ਕਿ ਫੂਡ ਦੀ ਕੁਆਲਿਟੀ ਤੋਂ ਅਸੀਂ ਤੇ ਜਿਹੜੇ ਸਾਡੇ ਕਸਟਮਰ ਨੇ ਬਹੁਤ ਸੰਤੁਸ਼ਟ ਹੋਏ ਨੇ। ਸ਼ੁਰੂ ਦੀ ਗੱਲ ਕਰਦੇ ਹਾਂ ਕਿ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਇੱਥੇ ਆਏ ਤੇ ਸਾਡੇ ਮੈਨੇਜਰ ਨੂੰ ਕਿਸੇ ਨੇ ਪੁੱਛਣਾ ਜੀ ਕਿ ਪਨੀਰ ਜਿਹੜਾ ਆ ਉਹ ਤੁਸੀਂ ਘਰ ਦਾ ਬਣਾਉਂਦੇ ਹੋ?
ਹਾਂਜੀ।
ਅਤੇ ਉਹਨਾਂ ਨੇ ਕਹਿ ਦੇਣਾ ਹਾਂਜੀ।
ਹਾਂਜੀ।
ਜਦੋਂ ਮੈਂ ਬਾਅਦ 'ਚ ਉਹਨਾਂ ਨੂੰ ਕਹਿਣਾ ਵੀ ਆਪਾਂ ਤਾਂ ਘਰ ਦਾ ਨਹੀਂ ਬਣਾਉਂਦੇ, ਉਹਨੇ ਕਹਿਣਾ ਜੀ ਸਾਰੇ ਕਹਿੰਦੇ ਨੇ। ਫਿਰ ਇਹ ਗੱਲ ਸਾਨੂੰ ਬੜਾ ਦੁੱਖ ਦਿੰਦੀ ਸੀ ਅਤੇ ਅਸੀਂ ਕੋਸ਼ਿਸ਼ ਕੀਤੀ ਕਿ ਫਿਰ ਅਸੀਂ ਸਾਂਝੇ ਘਰ 'ਚ ਜਿਹੜੀ ਗੱਲ ਨੂੰ ਕਹਿੰਦੇ ਹਾਂ ਉਹ ਅਸੀਂ ਕਰੀਏ ਵੀ, ਹੈ ਨਾ,
ਹਾਂ, ਜੋ ਹੈ ਅਸੀਂ ਉਹੀ ਦੱਸੀਏ ਤੇ ਉਹੀ ਅੱਗੇ ਪਰੋਸੀਏ।
ਪਰੋਸੀਏ।
ਹਾਂ।
ਫਿਰ ਉਹਦਾ ਇੱਕੋ ਨਤੀਜਾ ਨਿਕਲਿਆ ਜੀ ਕਿ ਸਾਨੂੰ ਕਾਫੀ ਮਿਹਨਤ ਕਰਨੀ ਪਈ। ਸਾਂਝੇ ਘਰ ਦੇ ਵਿੱਚ ਜਿਹੜੇ ਮਿਲਕ ਪ੍ਰੋਡਕਟ ਸੀਗੇ ਉਹ ਅਸੀਂ ਸਾਂਝੇ ਘਰ ਦੇ ਵਿੱਚ ਹੀ ਤਿਆਰ ਕਰਨੇ ਪਏ। ਅਸੀਂ ਤਾਂ ਚਲੋ ਮੈਂ ਕਿਉਂ ਹੀ ਕਹੂੰਗਾ, ਹਰਮਿੰਦਰ ਨੇ ਇਹਦੀ ਜ਼ਿੰਮੇਵਾਰੀ ਚੱਕੀ ਅਤੇ ਉਹਦੇ ਵਿੱਚ ਚਾਟੀ ਦੀ ਲੱਸੀ, ਘਰ ਦਾ ਬਣਿਆ ਪਨੀਰ, ਘਰ ਦਾ ਬਣਿਆ ਮੱਖਣ ਅਤੇ ਘਿਓ ਜਿਹੜਾ ਕਿ ਅੱਜ ਕੱਲ੍ਹ ਬੜਾ ਫੇਮਸ ਹੋਇਆ ਸਾਡਾ,
ਨਹੀਂ, ਤੁਸੀਂ ਨਾਲ ਹੀ ਹੋ। ਹਾਂ, ਜਿਹੜਾ ਦੇਸੀ ਤਰੀਕੇ ਨਾਲ ਦੇਸੀ ਘਿਓ ਬਣਦਾ।
ਕੜੇ ਕਾੜਨੀ ਦਾ ਦੁੱਧ, ਇਹ ਸਾਰੀਆਂ ਚੀਜ਼ਾਂ ਅਸੀਂ ਆਪਣੇ ਐਡ ਕੀਤੀਆਂ।
ਹਾਂਜੀ।
ਉਹਦਾ ਨਤੀਜਾ ਇਹ ਨਿਕਲਿਆ ਕਿ ਸਾਂਝੇ ਘਰ ਦੇ ਵਿੱਚ ਫੂਡ ਦੀ ਕੁਆਲਿਟੀ ਬਹੁਤ ਇੰਪਰੂਵ ਹੋਈ।
ਹਾਂਜੀ।
ਅਤੇ ਉਹ ਕਹਿੰਦੇ ਨੇ ਦਿੱਕਤਾਂ ਕਦੇ ਮੁੱਕਦੀਆਂ ਨਹੀਂ। ਜੇ ਆਪਾਂ ਇਹਦੇ ਵਿੱਚ ਦਿੱਕਤਾਂ ਦੀ ਗੱਲ ਕਰੀਏ, ਇੱਕ ਦਿੱਕਤ ਸਾਨੂੰ ਜ਼ਿਆਦਾ ਨਹੀਂ, ਕੁਛ ਥੋੜ੍ਹੇ ਜਿਹੇ ਲੋਕਾਂ ਤੋਂ ਆਉਂਦੀ ਹੈ ਕਿ ਕਈ ਲੋਕ ਆ ਕੇ ਇਹ ਗੱਲ ਕਰਦੇ ਨੇ ਕਿ ਜੀ ਫੂਡ ਬਣਾਉਣ ਨੂੰ ਟਾਈਮ ਬੜਾ ਲੱਗਦਾ।
ਸਰਵਿਸ ਸਲੋ ਆ, ਫੂਡ ਆਉਣ ਨੂੰ ਬਹੁਤ ਟਾਈਮ ਲੱਗਿਆ, ਇਹ ਦਿੱਕਤ ਆਉਂਦੀ ਆ ਸਪੈਸ਼ਲੀ ਵੀਕਐਂਡ ਤੇ, ਵੀਕਡੇ 'ਚ ਤਾਂ ਨਹੀਂ ਆਉਂਦੀ।
ਹਾਂ ਹਾਂ, ਪਰ ਜਦੋਂ ਉਹਨਾਂ ਨੂੰ ਇਹ ਸਵਾਲ ਕਰਦੇ ਹਾਂ ਜੀ ਕਿ ਫੂਡ ਕਿੱਦਾਂ ਦਾ ਸੀ, ਫਿਰ ਉਹ ਕਹਿਣਗੇ ਜੀ ਫੂਡ ਤਾਂ ਬਸ ਪੁੱਛੋ ਹੀ ਨਾ, ਫੂਡ ਖਾ ਕੇ ਸਾਨੂੰ ਕੋਈ ਸਮੱਸਿਆ ਨਹੀਂ ਆਈ, ਫੂਡ ਬਹੁਤ ਟੇਸਟੀ ਸੀ, ਫੂਡ ਬਹੁਤ ਹੈਲਦੀ ਸੀ, ਹੈ ਨਾ, ਸਰਵਿਸ ਸਲੋ ਸੀ।
ਹਾਂ। ਹਾਂ। ਹਾਂ, ਪਰ ਸਰਵਿਸ ਸਲੋ ਸੀ।
ਹੁਣ ਫਿਰ ਅਸੀਂ ਇੱਕ ਖਾਸ ਤੌਰ 'ਤੇ ਨਾ ਇਹਦਾ ਜਵਾਬ ਦੇਣ ਲਈ ਵੈਸੇ ਤਾਂ ਅਸੀਂ ਇੱਕ ਸਲੋਗਨ ਹੀ ਬਣਾ ਲਿਆ ਜਿਹੜਾ ਅਸੀਂ ਸਾਂਝੇ ਘਰ ਦੇ ਰੈਸਟੋਰੈਂਟ ਦੇ ਵਿੱਚ ਲਾਤਾ, ਜਿਸ ਦੇ ਵਿੱਚ ਅਸੀਂ ਇਹ ਗੱਲ ਕਹੀ ਹੈ ਕਿ ਫੂਡ ਨੂੰ ਮਾਣਨ ਲਈ ਇੱਕ ਸਵਾਦ ਤੁਹਾਨੂੰ ਆਪਣੇ ਵੱਲੋਂ ਐਡ ਕਰਨਾ ਪਏਗਾ, ਉਹਨੂੰ ਕਹਿੰਦੇ ਨੇ ਸਬਰ।
ਹਾਂਜੀ। ਹਾਂਜੀ।
ਸਬਰ ਵੀ ਇੱਕ ਸਵਾਦ ਹੈ। ਅਤੇ ਉਹ ਸਲੋਗਨ ਦੇ ਰਾਹੀਂ ਅਸੀਂ ਆਪਣਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਕੋਈ ਚੰਗੀ ਚੀਜ਼ ਬਣੂਗੀ ਤਾਂ ਉਹਦੇ ਲਈ ਸਮਾਂ ਲੱਗਦਾ।
ਕਾਹਲੀ ਦੇ ਵਿੱਚ ਮੇਰੇ ਖਿਆਲ 'ਚ ਅਸੀਂ ਚਾਹੇ ਆਪਾਂ ਆਪਣੇ ਘਰ ਦੀ ਗੱਲ ਕਰ ਲਈਏ, ਜੇ ਅਸੀਂ ਕਾਹਲੀ ਕਾਹਲੀ ਦੇ ਵਿੱਚ ਘਬਰਾਏ ਹੋਏ ਕਿਸੇ ਪ੍ਰੈਸ਼ਰ ਥੱਲੇ ਅਸੀਂ ਕੋਈ ਫੂਡ ਤਿਆਰ ਕਰਾਂਗੇ, ਸਾਡਾ ਫੂਡ ਵਧੀਆ ਨਹੀਂ ਬਣਦਾ।
ਉਹਦੇ ਹਾਂ ਹਾਂ,
ਤੁਸੀਂ ਜ਼ਿਆਦਾ ਦੱਸ ਸਕਦੇ ਹੋ।
ਕਾਹਲੀ ਅੱਗੇ ਟੋਏ, ਜਿਵੇਂ ਆਮ ਕਹਾਵਤ ਆ, ਕਾਹਲੀ ਅੱਗੇ ਟੋਏ। ਤੇ ਦੂਜੀ ਗੱਲ ਮੈਂ ਕਈ ਵਾਰ ਨੋਟ ਕਰਦੀ ਹੁੰਦੀ ਹਾਂ, ਆਪਾਂ ਦੇਖੋ ਰੈਸਟੋਰੈਂਟ ਦੇ ਵਿੱਚ ਹੀ ਰਹਿੰਦੇ ਹਾਂ, ਕਿਉਂਕਿ ਦੇਖੀਦਾ ਵੀ ਵਾਕਈ ਸਰਵਿਸ ਸਲੋ ਆ ਜਾਂ ਕਿੱਥੇ ਅਸੀਂ ਇੰਪਰੂਵ ਕਰ ਸਕਦੇ ਹਾਂ। ਕਈ ਵਾਰ ਫੀਡਬੈਕ ਇੱਦਾਂ ਹੀ ਮਿਲਦੀ ਹੈ, ਇੱਦਾਂ ਚੀਜ਼ਾਂ ਇੰਪਰੂਵ ਵੀ ਹੁੰਦੀਆਂ ਨੇ।
ਬਿਲਕੁਲ
ਤੇ ਕਾਫੀ ਵਾਰ ਦੇਖੋ ਆਰਡਰ ਦਾ ਟਾਈਮ ਹੈਗਾ 20 ਤੋਂ 25 ਮਿੰਟ ਲੱਗਦੇ ਆ।
ਬਿਲਕੁਲ
ਜਿਹੜਾ ਆਪਣਾ ਸਟਾਫ ਆ ਉਹ ਵਾਕਈ ਦਿਲ ਤੋਂ ਫੂਡ ਬਣਾਉਂਦੇ ਆ ਤੇ ਉਹ ਚਾਹੁੰਦੇ ਆ ਵੀ ਸਾਡੀ ਵਧੀਆ ਕੁਆਲਿਟੀ ਹੀ ਅੱਗੇ ਜਾਵੇ। ਕਈ ਵਾਰ ਮੈਂ ਇਹ ਦੇਖਦੀ ਹੁੰਦੀ ਆ ਵੀ ਫੈਮਿਲੀ ਆਈ ਆ, ਫੈਮਿਲੀ ਟੇਬਲ ਤੇ ਬੈਠੀ ਆ, ਉਹਨਾਂ ਨੇ ਆਰਡਰ ਕਰਤਾ ਤੇ ਉਹ ਨਾ ਬੈਠੇ ਕਿਚਨ ਵੱਲ ਹੀ ਦੇਖੀ ਜਾਂਦੇ ਵੀ ਕਦੋਂ ਫੂਡ ਆਉਂਦਾ। ਮੈਨੂੰ ਉਹ ਚੀਜ਼ ਤੇ ਬੜਾ ਹੁੰਦਾ ਵੀ ਤੁਸੀਂ ਫੈਮਿਲੀ ਆਏ ਹੋ, ਵਧੀਆ ਤੁਸੀਂ ਆਰਡਰ ਕਰੋ, ਉਸ ਤੋਂ ਬਾਅਦ ਜਾਂ ਤਾਂ ਸਾਂਝੇ ਘਰ ਦੇ ਵਿੱਚ ਇੰਨਾ ਕੁਛ ਆ ਵੀ ਤੁਸੀਂ ਬਾਹਰ ਘੁੰਮ ਫਿਰ ਲਵੋ।
ਬਿਲਕੁਲ। ਸਾਡੇ ਖਰੇ ਖਰਗੋਸ਼ਾਂ ਨੂੰ ਮਿਲ ਲਓ, ਹਨਾ, ਖਰਗੋਸ਼ ਨੇ।
ਹਾਂ, ਖਰਗੋਸ਼ਾਂ ਨੂੰ ਮਿਲ ਲਓ, ਟਰੀਜ਼ ਨੇ ਇੱਥੇ ਲੱਗੇ ਹੋਏ ਹਨਾ, ਉਹ ਦੇਖ ਲਓ, ਜਾਂ ਫਿਰ ਟੇਬਲ ਤੇ ਵੀ ਬੈਠੇ ਆ ਆਪਸ 'ਚ ਗੱਲਬਾਤ ਮਾਰੋ, ਕਿਉਂਕਿ ਬਾਹਰ ਆਪਾਂ ਕਾਹਦੇ ਲਈ ਆਉਂਦੇ ਆ।
ਬਿਲਕੁਲ ਮਾਹੌਲ ਹੈ। ਹੂੰ। ਸਾਡੀ ਤਾਂ ਕੋਸ਼ਿਸ਼ ਇਹ ਹੈ ਕਿ ਸਾਡੇ ਸਾਂਝੇ ਘਰ 'ਚ ਆਉਣ ਵਾਲੇ ਲੋਕ ਜਿਹੜੇ ਦੂਸਰੇ ਲੋਕ ਆਏ ਹੋਏ ਨੇ, ਹੋਰ ਕਿਤੋਂ ਕਿਸੇ ਸ਼ਹਿਰ ਤੋਂ ਆਏ ਨੇ, ਕਿਸੇ ਪਿੰਡ ਤੋਂ ਆਏ ਨੇ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਕੇ ਸਾਂਝ ਪੈਦਾ ਕਰਨ।
ਹਾਂ, ਉਹਨਾਂ ਨਾਲ ਵੀ ਗੱਲਾਂ ਬਾਤਾਂ। ਹਾਂ ਹਾਂ।
ਪਰ ਹਾਲਾਤ ਇਹ ਬਣੇ ਹੋਏ ਨੇ ਕਿ ਪਰਿਵਾਰ ਆਪਸ ਵਿੱਚ ਵੀ ਕਈ ਵਾਰੀ ਗੱਲ ਨਹੀਂ ਕਰਦਾ, ਉਹ ਸਿੱਧਾ ਫੂਡ ਵੱਲ ਹੀ ਦੇਖੀ ਜਾਂਦਾ।
ਹਾਂਜੀ। ਹਾਂ, ਔਰ ਮੈਂ ਸੌਰੀ ਤੁਹਾਡੀ ਗੱਲ ਕੱਟ ਰਹੀ ਹਾਂ, ਮੈਂ ਇਹ ਵੀ ਦੇਖਦੀ ਹੁੰਦੀ ਹਾਂ ਵੀ ਜੇ ਬਾਹਰ ਖਾਣਾ ਆ, ਇਹਨਾਂ ਦੇ ਚਿਹਰੇ ਖਿੜੇ ਖਿੜੇ ਜਿਹੇ ਨਹੀਂ ਹੁੰਦੇ।
ਫਿਰ ਕਈ ਵਾਰ ਉਹਨਾਂ ਨੂੰ
ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜੇ ਤੁਸੀਂ ਬਾਹਰ ਲੈ ਜਾਵੋ ਮੈਨੂੰ।
ਇਹ ਨਾ ਅਸਲ ਵਿੱਚ ਇੱਥੇ ਹੁਣ ਆ ਕੇ ਪੁਆਇੰਟ ਆਉਂਦਾ, ਮੇਰੇ ਨਾਲ ਇੱਕ ਦੋ ਘਟਨਾਵਾਂ ਵਾਪਰੀਆਂ ਨੇ। ਮੈਂ ਇੱਥੇ ਲੋਕਾਂ ਦਾ ਕਸੂਰ ਵੀ ਨਹੀਂ ਕਹਿੰਦਾ, ਮੈਨੂੰ ਲੱਗਦਾ ਉਹ ਆਪਣੇ ਆਪ ਨੂੰ ਕਦੇ ਸਵਾਲ ਹੀ ਨਹੀਂ ਕਰਦੇ, ਉਹ ਆਪਣੇ ਆਪ ਨੂੰ ਕਦੇ ਵੈਲੂਏਟ ਹੀ ਨਹੀਂ ਕਰਦੇ। ਜਦੋਂ ਮੈਂ ਕੋਈ ਕਾਹਲੀ ਕਰਦਾ, ਜਦੋਂ ਮੈਂ ਉਹਨਾਂ ਨੂੰ ਅਕਸਰ ਸਵਾਲ ਇਹ ਪੁੱਛਦਾ, ਪਿਛਲੇ ਇੱਕ ਵਾਰ ਸੰਡੇ ਨੂੰ ਕੁਛ ਜ਼ਿਆਦਾ ਇਕੱਠ ਹੋ ਗਿਆ ਅਤੇ ਲੋਕੀ ਆ ਕੇ ਇਹੀ ਪੁੱਛਣ ਜੀ ਕੋਈ ਟੇਬਲ ਖਾਲੀ ਹੈਗਾ?
ਹਾਂ।
ਨਹੀਂ ਜੀ, ਟੇਬਲ ਖਾਲੀ ਹੈ ਨਹੀਂ।
ਹਮ,
ਅਤੇ ਉਹਨਾਂ ਨੂੰ ਮੈਂ ਕਹਿਣਾ ਹੁੰਦਾ ਸੀ ਕਿ ਤੁਸੀਂ ਅੱਧਾ ਤੋਂ ਪੌਣਾ ਘੰਟਾ ਵੇਟ ਕਰ ਲਓ, ਆਪਣੇ ਆਪ ਤੁਹਾਨੂੰ ਸਪੇਸ ਮਿਲ ਜੂਗਾ। ਅੱਧਾ ਪੌਣਾ ਘੰਟਾ ਸੁਣ ਕੇ ਕਈ ਵਾਰ ਉਹਨਾਂ ਦੇ ਸਾਹ ਚੜ੍ਹਦੇ ਨੇ।
ਹਾਂਜੀ
ਫਿਰ ਉਹਨਾਂ ਨੂੰ ਸਵਾਲ ਕਰੀਦਾ ਵੀ ਤੁਸੀਂ ਘਰੋਂ ਆਏ ਕੀ ਕਰਨ ਸੀ?
ਹਾਂਜੀ, ਬਿਲਕੁਲ, ਕੀ ਕਰਨ ਆਏ ਸੀ?
ਹਾਂਜੀ, ਉਹ ਕਹਿੰਦੇ ਜੀ ਫੈਮਿਲੀ ਨਾਲ ਟਾਈਮ ਸਪੈਂਡ ਕਰਨ ਆਏ ਸੀ। ਫੈਮਿਲੀ ਨਾਲ ਟਾਈਮ ਸਪੈਂਡ ਕਰ ਲਿਆ ਕੀ ਸਿਰਫ ਆ ਕੇ ਟੇਬਲ 'ਤੇ ਬੈਠ ਕੇ ਫੈਮਿਲੀ ਨਾਲ ਟਾਈਮ ਸਪੈਂਡ ਹੋਣਾ? ਅੱਛਾ, ਪਰ ਜਦੋਂ ਉਹਨਾਂ ਨੂੰ ਇਹ ਗੱਲ ਕਹੀ ਦੀ ਆ, ਫਿਰ ਬਹੁਤ ਹੀ ਗਿਣਤੀ ਜਿਹੜੇ ਸੱਜਣ ਨੇ ਉਹ ਬੜੇ ਚੰਗੇ ਨੇ ਜੀ, ਸਾਡੇ ਮਨ 'ਚ ਬੜੀ ਰਿਸਪੈਕਟ ਹੈ, ਉਹ ਗੱਲ ਸੁਣਦੇ ਵੀ ਨੇ ਅਤੇ ਗੱਲ ਮੰਨਦੇ ਵੀ ਨੇ। ਉਹਨਾਂ ਨੂੰ ਕਹੀਦਾ ਯਾਰ ਥੋੜ੍ਹਾ ਜਿਹਾ ਪ੍ਰਕਿਰਤੀ 'ਚ ਖੜ੍ਹ ਕੇ ਗੱਲਾਂ ਮਾਰੋ, ਹੈ ਨਾ।
ਹਾਂਜੀ, ਆਪਣੇ ਸਾਂਝੇ ਘਰ ਦੇ ਵਿੱਚ ਇੱਕ ਡਿਫਰੈਂਟ ਚੀਜ਼ ਆ, ਜਿਹੜੇ ਇੰਨੇ ਸਲੋਗਨ ਲੱਗੇ ਹੋਏ ਨੇ, ਉਹਨਾਂ ਨੂੰ ਪੜ੍ਹ ਲਓ।
ਬਿਲਕੁਲ, ਉਹਨਾਂ ਨੂੰ ਪੜ੍ਹ ਲਓ, ਉਹਨਾਂ 'ਤੇ ਡਿਸਕਸ਼ਨ ਕਰ ਲਓ।
ਹਾਂਜੀ। ਹੂੰ।
ਅਤੇ ਕਈ ਗੱਲਾਂ ਅਸੀਂ ਕਰਨ ਆਏ ਹੁੰਦੇ ਹਾਂ ਹਸਬੈਂਡ ਵਾਈਫ, ਅਸੀਂ ਘਰ ਦੇ ਮਾਹੌਲ ਦੇ ਵਿੱਚ ਗੱਲਾਂ ਨਹੀਂ ਕਰ ਸਕਦੇ, ਉਹ ਗੱਲਾਂ ਬਾਹਰ ਬੈਠ ਕੇ ਕਰ ਲਓ।
ਹਾਂਜੀ।
ਉਹਨਾਂ ਚੀਜ਼ਾਂ ਨੂੰ ਵੀ ਆਪਣੀ ਜ਼ਿੰਦਗੀ 'ਚ ਐਡ ਕਰੋ। ਇਹ ਅਸੀਂ ਇਕੱਲੇ ਫੂਡ ਲਈ ਨਹੀਂ ਕਹਿ ਰਹੇ, ਅਸਲ 'ਚ ਬੇਸਿਕਲੀ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜਾ ਜਦੋਂ ਅਸੀਂ ਬਾਹਰ ਆਉਂਦੇ ਹਾਂ, ਅਸੀਂ ਇਕੱਲੇ ਸਰੀਰ ਦੀ ਭੁੱਖ ਮਿਟਾਉਣ ਲਈ ਨਹੀਂ ਆਉਂਦੇ, ਕਿਉਂਕਿ ਖਾਣਾ ਤਾਂ ਅਸੀਂ ਰੋਜ਼ ਘਰ ਵੀ ਖਾਂਦੇ ਹਾਂ।
ਹੂੰ। ਹਾਂਜੀ।
ਬਾਹਰ ਆ ਕੇ ਖਾਣੇ ਖਾਣ ਦਾ ਮਤਲਬ ਇਹ ਹੈ ਕਿ ਅਸੀਂ ਆਪਣੇ ਘਰ ਦੇ ਮਾਹੌਲ ਨੂੰ ਛੱਡ ਕੇ ਕੋਈ ਵੱਖਰੇ ਮਾਹੌਲ ਦੇ ਵਿੱਚ ਜਾ ਕੇ ਟਾਈਮ ਸਪੈਂਡ ਕਰੀਏ।
ਹਾਂਜੀ। ਹਾਂਜੀ।
ਜਿਹੜਾ ਸਾਡਾ ਹਿਰਦੇ ਦਾ ਪੱਖ ਹੈ, ਉਸ ਹਿਰਦੇ ਦੇ ਪੱਖ ਨੂੰ ਅਸੀਂ ਤਰੋ-ਤਾਜ਼ਾ ਕਰੀਏ, ਹੋਰ ਖੁਰਾਕ ਦਈਏ, ਕੋਈ ਗੱਲ ਕਹਿਣ ਵਾਲੀ ਹੁੰਦੀ ਹੈ ਕਹੀਏ, ਜਾਂ ਅਸੀਂ ਆਪਣੇ ਕਿਸੇ ਭੈਣ ਭਾਈ ਨੂੰ, ਪਤਨੀ ਨੂੰ, ਹਮਸਫਰ ਨੂੰ, ਬੱਚਿਆਂ ਨੂੰ ਸਪੈਸ਼ਲ ਫੀਲ ਕਰਾਈਏ।
ਹਾਂਜੀ। ਹਾਂ। ਹੂੰ।
ਅਸੀਂ ਇਹ ਕੁਛ ਕਰਨਾ, ਉਹ ਸਪੈਸ਼ਲ ਫੀਲ ਸਿਰਫ ਇੱਕ ਟੇਬਲ 'ਤੇ ਜਾ ਕੇ ਆਰਡਰ ਦੇ ਕੇ ਕਾਹਲੀ ਕਰਕੇ ਉੱਥੇ ਅਸੀਂ ਕਿਤੇ ਨਾ ਕਿਤੇ ਗਲਤੀ ਕਰਦੇ ਹਾਂ, ਕਿਉਂਕਿ ਜਿਸ ਚੀਜ਼ ਦਾ ਲਾਹਾ ਅਸੀਂ ਕਈ ਗੁਣਾ ਜ਼ਿਆਦਾ ਲੈ ਸਕਦੇ ਹਾਂ, ਉਹ ਲਾਹਾ ਲੈਣ ਦੀ ਬਜਾਏ ਅਸੀਂ ਖੁਸ਼ ਹੋਣ ਲਈ ਬਾਹਰੋਂ ਆਉਂਦੇ ਹਾਂ। ਕਈ ਵਾਰ ਅਸੀਂ ਸਟ੍ਰੈਸ ਲੈ ਕੇ ਚਲੇ ਜਾਂਦੇ ਹਾਂ ਅਤੇ ਸਟ੍ਰੈਸ ਦੇ ਕੇ ਵੀ ਚਲੇ ਜਾਂਦੇ ਹਾਂ।
ਹਾਂਜੀ, ਉਹੀ ਘਰ ਵਾਲਾ ਮਾਹੌਲ ਰੱਖਦੇ ਆ, ਜਿਵੇਂ ਨੀ ਇੱਕ ਉਹ ਚੁਟਕਲੇ ਜਿਹੇ ਅੱਜ ਕੱਲ੍ਹ ਚੱਲਦੇ ਆ ਵੀ ਹਸਬੈਂਡ ਵਾਈਫ ਬਾਹਰ ਖਾਣ ਗਏ, ਤਾਂ ਖਾਣੇ ਤੋਂ ਬਾਅਦ ਘਰ ਵਾਲਾ ਭਾਂਡੇ ਚੱਕਣ ਲੱਗ ਗਿਆ, ਉਹ ਕਹਿੰਦੀ ਰੁਕ ਜਾ, ਇਹ ਘਰ ਨਹੀਂ ਹੈਗਾ, ਘਰੇ ਚੱਕਦਾ ਹੋਣਾ ਵਿਚਾਰਾ ਭਾਂਡੇ।
ਹਾਂ ਹਾਂ
ਸੋ ਟੇਬਲ ਤੇ ਵੀ ਕਈ ਵਾਰ ਇਹੀ ਮਾਹੌਲ ਬਣਿਆ ਹੁੰਦਾ ਵੀ ਬੜਾ ਚੁੱਪ ਚੁੱਪ ਜੇ, ਬਸ ਸਿਰਫ ਇਹੀ ਦੇਖਣਾ ਵੀ ਫੂਡ ਕਦੋਂ ਆਇਆ, ਖਾਈਏ ਤੇ ਜਾਈਏ ਨਾ।
ਹਾਂ। ਸਾਂਝੇ ਘਰ ਨਾਲ ਨਾ ਜੁੜੀਆਂ ਕਈ ਗੱਲਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ। ਘਟਨਾਵਾਂ ਨੇ ਇੱਥੇ ਦੀਆਂ, ਸੱਚੀਆਂ ਘਟਨਾਵਾਂ ਨੇ। ਇੱਕ ਘਟਨਾ ਤਾਂ ਇਹ ਹੈ ਕਿ ਜਦੋਂ ਕੋਈ ਬੰਦਾ ਕਹਿਣ ਦੇ ਬਾਵਜੂਦ ਵੀ ਆਪਣੀ ਆਦਤ ਨਾ ਸੁਧਾਰੇ, ਤਾਂ ਸਾਨੂੰ ਕਈ ਵਾਰ ਉਹਦੇ ਮੂਹਰੇ ਹੱਥ ਜੋੜਨੇ ਪੈਂਦੇ ਨੇ ਕਿ ਅੱਜ ਤੁਸੀਂ ਗਲਤੀ ਨਾਲ ਆ ਗਏ, ਸਾਡੇ 'ਤੇ ਇੱਕ ਮਿਹਰਬਾਨੀ ਕਰਿਓ ਅਤੇ ਅੱਗੀ ਵਾਰੀ ਤੁਸੀਂ ਇੱਥੇ ਨਹੀਂ ਆਉਣਾ, ਕਿਉਂਕਿ ਅਸੀਂ ਤੁਹਾਨੂੰ ਸਰਵ ਨਹੀਂ ਕਰ ਸਕਦੇ।
ਹਾਂਜੀ। ਹਾਂ।
ਪਰ ਇੱਥੋਂ ਦੇ ਮਾਹੌਲ ਮੁਤਾਬਕ ਇਹ ਗੱਲ ਬੜੀ ਸ਼ੌਕਿੰਗ ਲੱਗਦੀ ਆ ਉਹਨਾਂ ਨੂੰ। ਪਰ ਅਸੀਂ ਸੱਚੀ ਮੁੱਚੀ ਸੱਚੇ ਦਿਲੋਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਅਸੀਂ ਬਿਲਕੁਲ ਸਾਂਝੇ ਘਰ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ, ਅਸੀਂ ਉਹਨਾਂ ਨੂੰ ਕੁਆਲਿਟੀ ਪੀਪਲ ਚਾਹੁੰਦੇ ਹਾਂ ਕਿ ਕੁਆਲਿਟੀ ਪੀਪਲ ਆਉਣ, ਜਿਹੜੇ ਇੱਥੋਂ ਦੇ ਸ਼ਾਂਤਮਈ ਮਾਹੌਲ ਦੀ ਕਦਰ ਕਰਨ, ਉਹਨਾਂ ਨੂੰ ਪਹਿਚਾਣ ਹੋਵੇ ਕਿ ਸਾਂਝਾ ਘਰ ਸਿਰਫ ਇੱਕ ਰੈਸਟੋਰੈਂਟ ਨਹੀਂ ਹੈਗਾ।
ਹਾਂਜੀ।
ਬਹੁਤ ਵਾਰ ਲੋਕ ਇਸ ਗੱਲੋਂ ਹੈਰਾਨ ਵੀ ਹੁੰਦੇ ਨੇ, ਕਈ ਵਾਰ ਸਵਾਲ ਕਰਦੇ ਨੇ ਕਿ ਭਾਜੀ ਤੁਸੀਂ ਚਾਹੁੰਦੇ ਨਹੀਂ ਸਾਡੇ ਵਰਗੇ ਕਸਟਮਰਾਂ ਨੂੰ ਇੱਥੇ ਆਉਣਾ? ਉਹਨੂੰ ਕਹਿੰਦਾ ਕਿ ਬਿਲਕੁਲ ਨਹੀਂ ਚਾਹੁੰਦੇ।
ਹੂੰ।
ਉਹ ਦੇਖਣ ਨੂੰ ਭਾਵੇਂ ਇਹ ਗੱਲ ਔਡ ਲੱਗਦੀ ਆ, ਪਰ ਬਹੁਤੇ ਦੋਸਤ ਮੇਰੇ ਜਿਹੜੇ ਕਸਟਮਰ ਨੇ ਸਾਡੇ ਦੋਸਤ ਬਣੇ, ਕਿਉਂਕਿ ਉਹਨਾਂ ਨੇ ਇੱਥੇ ਭਾਵੇਂ ਉਹਨਾਂ ਨੂੰ ਇਹ ਗੱਲ ਬੁਰੀ ਲੱਗੀ, ਪਰ ਉਹ ਰਸਤੇ 'ਚ ਜਾਂਦਿਆਂ ਉਹਨਾਂ ਨੇ ਇਹ ਗੱਲ ਨੂੰ ਵਿਚਾਰਿਆ ਵੀ ਗੱਲ ਤਾਂ ਸਹੀ ਹੈ, ਮੈਂ ਬੇਲੋੜੀ ਕਾਹਲੀ ਕਰੀ ਜਾਂਦਾ, ਮੈਂ ਬੇਲੋੜੀ ਸਟ੍ਰੈਸ ਲਈ ਜਾਂਦਾ।
ਹਾਂਜੀ। ਹਾਂਜੀ।
ਕਈ ਵਾਰ ਘਰ ਦਾ ਮੈਂਬਰ ਵੀ ਉਹਨਾਂ ਨੂੰ ਕਹਿ ਦਿੰਦਾ ਕਿ ਯਾਰ ਤੂੰ ਘਰੇ ਵੀ ਇੱਦਾਂ ਕਰਦਾ, ਤੂੰ ਬਾਹਰ ਆ ਕੇ ਵੀ ਕਰਦਾ।
ਹਾਂਜੀ। ਬਾਹਰ ਵੀ ਕਰਨਾ। ਹਾਂ।
ਸੋ ਸਾਡਾ ਇੱਕ ਫੈਮਿਲੀ ਮਾਹੌਲ ਨੂੰ ਬਣਾਉਣ ਦਾ ਜਿਹੜਾ ਮਕਸਦ ਆ, ਉਹ ਵੀ ਇਸੇ ਤਰ੍ਹਾਂ ਹੀ ਬਣਦਾ। ਇਸੇ ਤਰ੍ਹਾਂ ਇੱਕ ਘਟਨਾ ਹੋਰ ਮੈਂ ਸਾਂਝੀ ਕਰਦਾ ਜਿਹੜੀ ਬੜੀ ਖੂਬਸੂਰਤ ਹੈ। ਸਾਡੇ ਸਾਂਝੇ ਘਰ 'ਚ ਜਿਹੜੀ ਤੁਸੀਂ ਸਲੋਗਨਾਂ ਦੀ ਗੱਲ ਲਿਖੀ ਹੈ, ਮੈਂ ਬਿਲਕੁਲ ਜਾਣ ਬੁੱਝ ਕੇ ਜਿਹੜਾ ਸਭ ਤੋਂ ਪਹਿਲਾ ਸਲੋਗਨ ਸਾਂਝੇ ਘਰ ਦਾ ਲਾਇਆ ਹੋਇਆ, ਉਹ ਲਿਖ ਕੇ ਲਾਇਆ ਹੈ ਕਿ ਸ਼ਿਕਾਇਤ ਤੋਂ ਵੱਡੀ ਗਰੀਬੀ ਨਹੀਂ ਅਤੇ ਸ਼ੁਕਰਾਨੇ ਤੋਂ ਵੱਡੀ ਅਮੀਰੀ ਨਹੀਂ।
ਹਾਂਜੀ।
ਹਾਂਜੀ।
ਤੇ ਇੱਕ ਕਪਲ ਲੁਧਿਆਣੇ ਤੋਂ ਆਇਆ, ਉਹਨਾਂ ਨੇ ਬਕਾਇਦਾ ਮੇਰੇ ਨਾਲ ਇਹ ਗੱਲ ਸਾਂਝੀ ਕਰੀ ਕਿ ਇਸ ਸਲੋਗਨ ਨੇ ਸਾਨੂੰ ਇਹ ਮਜਬੂਰ ਕੀਤਾ ਜੀ ਤੁਹਾਡੇ ਨਾਲ ਬੁਲਾ ਕੇ ਗੱਲ ਕਰੀਏ। ਹਸਬੈਂਡ ਵਾਈਫ ਸੀ, 100 ਗੱਲਾਂ ਬਾਤਾਂ ਹੁੰਦੀਆਂ ਨੇ। ਉਹ ਕਹਿੰਦੇ ਅਸੀਂ ਲੁਧਿਆਣੇ ਤੋਂ ਚੱਲ ਪਏ ਤੇ ਹਸਬੈਂਡ ਇਸ ਗੱਲ ਤੋਂ ਵਾਈਫ ਨੂੰ ਸ਼ਿਕਾਇਤ ਕਰਨ ਦੀ ਆਦਤ ਸੀ ਤੇ ਹਸਬੈਂਡ ਉਹਦੀ ਸ਼ਿਕਾਇਤ ਤੇ ਸ਼ਿਕਾਇਤ ਕਰੀ ਜਾ ਰਿਹਾ ਸੀ।
ਹਾਂਜੀ। ਹੂੰ।
ਉਹ ਕਹਿ ਰਿਹਾ ਤੂੰ ਸ਼ਿਕਾਇਤ ਬਹੁਤ ਕਰਦੀ ਆ।
ਹਾਂਜੀ।
ਉਹ ਕਹਿੰਦੀ ਸ਼ਿਕਾਇਤ ਕਰਨਾ ਬਣਦਾ ਆ, ਉਹ ਕਹਿੰਦਾ ਨਹੀਂ ਬਣਦਾ।
ਹਾਂ। ਹਾਂ।
ਤੇ ਉਹ ਹਸਬੈਂਡ ਨੂੰ ਇਹ ਲੱਗਦਾ ਸੀ ਕਿ ਸ਼ਿਕਾਇਤ ਘਰ ਵਾਲੀ ਕਰਦੀ ਹੈ।
ਹਾਂ।
ਤੇ ਉਹ ਕਰਦੇ ਕਰਦੇ ਬਹਿਸ 'ਚ ਪੈ ਗਈ, ਕਹਿੰਦੇ ਗੱਲ ਸਾਡੀ ਕੁਹਾੜੇ ਕੋ ਆ ਕੇ, ਕੁਹਾੜੇ 'ਚ ਕੋ ਆ ਕੇ ਕਿਤੇ ਗੱਲ ਇਹ ਨਿਬੜੀ। ਤੇ ਵਾਈਫ ਨੇ ਇਹ ਗੱਲ ਕਹੀ ਵੀ ਮੈਂ ਨਾ ਸਾਂਝੇ ਘਰ ਦੀਆਂ ਵੀਡੀਓ ਦੇਖਦੀ ਹਾਂ ਤੇ ਮੈਂ ਸਾਂਝੇ ਘਰ ਜਾਣਾ, ਆਪਾਂ ਉੱਥੇ ਡਿਨਰ ਕਰਕੇ ਆਉਂਦੇ ਹਾਂ। ਹੁਣ ਉੱਥੋਂ ਰਸਤੇ 'ਚੋਂ ਆਉਂਦੇ ਨੇ ਤੇ ਇੱਥੇ ਕੁਦਰਤੀ ਜਦ ਗੱਡੀ ਅੰਦਰ ਆਈ ਤੇ ਸਭ ਤੋਂ ਪਹਿਲਾਂ ਸਲੋਗਨ ਉਹ ਹੈ।
ਅੱਛਾ ਜੀ। ਹਾਂ।
ਹਸਬੈਂਡ ਦਾ ਸ਼ੈਤਾਨੀ ਦਿਮਾਗ, ਉਹਨੂੰ ਆਪਣੇ ਵਾਲੇ ਪੱਖ ਨੂੰ ਸਪੋਰਟ ਮਿਲ ਗਈ। ਉਹਨੇ ਸਾਹਮਣੇ ਲਿਆ ਕੇ ਸਲੋਗਨ ਦੇ ਮੂਹਰੇ ਗੱਡੀ ਰੋਕਤੀ, ਕਹਿੰਦਾ ਜੀ ਆਹ ਲਓ, ਤੁਸੀਂ ਤਾਂ ਕਹਿੰਦੇ ਸੀ ਸਾਂਝੇ ਘਰ ਵਾਲਿਆਂ ਤੋਂ ਪਸੰਦ ਕਰਦੀਆਂ ਨੇ, ਤਾਂ ਆਹ ਲਿਖ ਕੇ ਲਾਇਆ ਹੋਇਆ ਵੀ ਸ਼ਿਕਾਇਤ ਤੋਂ ਵੱਡੀ ਗਰੀਬੀ ਕੋਈ ਨਹੀਂ।
ਹਾਂ। ਹਾਂਜੀ। ਹਾਂ।
ਉਹ ਥੋੜ੍ਹੀ ਜਿਹੀ ਅਪਸੈਟ ਹੋਈ ਕੁੜੀ, ਕਿਉਂਕਿ ਆਪਾਂ ਕਿਸੇ ਗੱਲ ਦੇ ਉੱਤੇ ਜ਼ੋਰ ਦੇ ਬਹਿੰਦੇ ਹਾਂ, ਆਪਾਂ ਨੂੰ ਫਿਰ ਛੇਤੀ ਉਸ ਗੱਲ ਨੂੰ ਕਬੂਲਣਾ ਬੜਾ ਔਖਾ ਲੱਗਦਾ।
ਹਾਂ। ਹੂੰ।
ਤੇ ਉਹਨਾਂ ਨੇ ਨਾ ਮੈਨੂੰ ਬੁਲਾਇਆ ਥੱਲੇ, ਉਹਨਾਂ ਨੇ ਥੱਲੇ ਬੁਲਾਇਆ ਤੇ ਬੁਲਾ ਕੇ ਉਹਨੇ ਕਿਹਾ ਕਿ ਭਾਜੀ ਸ਼ਿਕਾਇਤ ਕਿਸੇ ਵੀ ਹਾਲਤ 'ਚ ਨਹੀਂ ਕਰਨੀ ਬਣਦੀ।
ਅੱਛਾ ਜੀ। ਹੂੰ।
ਮੈਂ ਕਿਹਾ ਮੈਂ ਬਿਲਕੁਲ ਨਹੀਂ ਕਰਨੀ ਬਣਦੀ, ਸ਼ਿਕਾਇਤ ਕਰਨੀ ਤਾਂ ਬਣਦੀ ਨਹੀਂ, ਸ਼ਿਕਾਇਤ ਆਉਣੀ ਵੀ ਸਾਡੇ ਵੱਸ ਦਾ ਰੋਗ ਨਹੀਂ, ਪਰ ਸਾਡੇ ਕੋਲੋਂ ਇੱਕ ਗਲਤੀ ਹੁੰਦੀ ਹੈ ਕਿ ਅਸੀਂ ਆਈ ਹੋਈ ਸ਼ਿਕਾਇਤ ਨੂੰ ਜਸਟੀਫਾਈ ਕਰਨ ਲੱਗ ਜਾਂਦੇ ਹਾਂ, ਅਸੀਂ ਉਹਨੂੰ ਸਹੀ ਸਾਬਤ ਕਰਨ ਲੱਗ ਜਾਂਦੇ ਹਾਂ।
ਹੂੰ। ਹੂੰ। ਹਾਂਜੀ। ਹਾਂ।
ਸ਼ਿਕਾਇਤ ਤਾਂ ਕੁਦਰਤੀ ਹੈ, ਮਨੁੱਖੀ ਮਨ ਦਾ ਸੁਭਾਅ ਆ, ਆ ਜਾਂਦੀ ਹੈ, ਪਰ ਅਸੀਂ ਉੱਥੇ ਇਹੀ ਜਾਗਣਾ ਆ ਕਿ ਦੇਖੋ ਸ਼ਿਕਾਇਤ ਹੁਣ ਆ ਗਈ, ਹੁਣ ਮੈਂ ਇਹਦੇ ਪ੍ਰਤੀ ਜਾਗਾਂ।
ਹਾਂ।
ਹਸਬੈਂਡ ਕਹਿੰਦਾ ਜੀ ਸਮਝਾਓ ਇਹਨੂੰ, ਇਹ ਬਹੁਤ ਸ਼ਿਕਾਇਤ ਕਰਦੀ ਹੈ। ਮੈਂ ਕਿਹਾ ਵੀ ਤੂੰ ਕੀ ਕਰਦਾ ਜਦੋਂ ਇਹ ਸ਼ਿਕਾਇਤ ਕਰਦੀ ਹੈ? ਕਹਿੰਦਾ ਮੈਂ ਇਹਨੂੰ ਬਹੁਤ ਸਮਝਾਉਣਾ, ਮੈਂ ਇਹਨੂੰ ਟੋਕਦਾ, ਸਾਡੀ ਇਸ ਗੱਲ ਤੇ ਲੜਾਈ ਵੀ ਪੈ ਜਾਂਦੀ ਹੈ।
ਹਾਂ।
ਮੈਂ ਕਿਹਾ ਫਿਰ ਤੂੰ ਇਹਦੀ ਸ਼ਿਕਾਇਤ ਦੇ ਉੱਤੇ ਸ਼ਿਕਾਇਤ ਕਰਦਾ ਹੈ, ਤਾਂ ਇਹ ਵੀ ਸ਼ਿਕਾਇਤ ਹੈ, ਹੈ ਨਾ?
ਹਾਂਜੀ। ਬਿਲਕੁਲ ਹੈਗੀ ਆ। ਹਾਂ।
ਤੇ ਦੋਨੇ ਗਰੀਬ ਹੋ ਗਏ।
ਹਾਂ।
ਕਹਿੰਦੇ ਗਰੀਬ ਤਾਂ ਇੱਕੋ ਹੀ ਬਹੁਤ ਹੁੰਦਾ, ਜਿੱਥੇ ਦੋ ਗਰੀਬ ਹੋ ਗਏ, ਦੋ ਮੰਗਤੇ ਹੋ ਗਏ, ਤੇ ਉੱਥੇ ਮਾਹੌਲ ਕੀ ਬਣਨਾ।
ਹਾਂ। ਸਹੀ ਗੱਲ ਆ।
ਸੋ ਇਹ ਉਹ ਗੱਲਾਂ ਬਾਤਾਂ ਨੇ ਸਾਂਝੇ ਘਰ ਦੀਆਂ। ਅਸੀਂ ਸੱਚੀ ਮੁੱਚੀ ਚਾਹੁੰਦੇ ਹਾਂ ਕਿ ਸਾਂਝੇ ਘਰ ਦੇ ਵਿੱਚ ਆ ਕੇ ਲੋਕ ਪੈਕੇਜ ਨੂੰ ਮੰਨਣ, ਇੱਥੋਂ ਦੇ ਕੁਦਰਤੀ ਮਾਹੌਲ ਨੂੰ ਵੀ ਮੰਨਣ, ਇੱਥੇ ਸਲੋਗਨਸ ਨੂੰ ਪੜ੍ਹਨ, ਇੱਥੇ ਆਏ ਹੋਏ ਦੂਸਰੇ ਲੋਕਾਂ ਨਾਲ ਗੱਲਾਂ ਵੀ ਕਰਨ, ਆਪਣੇ ਬੱਚਿਆਂ ਨੂੰ ਵੀ ਟਾਈਮ ਦੇਣ, ਆਪਣੇ ਆਪ 'ਤੇ ਵੀ ਧਿਆਨ ਦੇਣ ਕਿ ਸਾਡੇ ਰਾਹੀਂ ਹੋ ਕੀ ਰਿਹਾ, ਹੈ ਨਾ?
ਹਾਂਜੀ। ਹੂੰ। ਹਾਂਜੀ। ਹਾਂਜੀ। ਇੱਕ ਹੋਰ ਗੱਲ ਵੀ ਆ, ਜਿਹੜਾ ਆਪਾਂ ਕਹਿੰਦੇ ਆ ਆਰਡਰ ਦੇ ਵਿੱਚ ਟਾਈਮ ਲੱਗਦਾ, ਫੂਡ ਦੇ ਵਿੱਚ ਡਿਲੇ ਹੁੰਦੀ ਹੈ। ਅੱਜ ਕੱਲ੍ਹ ਪਰਿਵਾਰਾਂ 'ਚ ਇਹੀ ਹੋ ਗਿਆ ਕਿ ਜੇ ਹੁਣ ਆਪਾਂ 4-5 ਮੈਂਬਰ ਆ ਨਾ, ਉਹਨਾਂ ਦਾ ਆਰਡਰ ਵੀ ਅਲੱਗ-ਅਲੱਗ ਹੁੰਦਾ। ਇਹ ਨਹੀਂ ਕਿ ਅਸੀਂ ਫੀਡਬੈਕ 'ਤੇ ਕੰਮ ਨਹੀਂ ਕਰਦੇ।
ਹਾਂ, ਅੱਜ
ਪਿੱਛੇ ਜਾ ਕੇ ਜੇ ਮੁੰਡਿਆਂ ਨੂੰ ਪੁੱਛਦੇ ਆ ਨਾ ਵੀ ਕੀ ਵਜ੍ਹਾ ਹੈ ਆਰਡਰ ਲੇਟ ਵੀ ਕਿਉਂ ਹੋ ਰਿਹਾ, ਉਹ ਕਹਿੰਦੇ ਮੈਡਮ ਜੀ ਇੱਕ ਇੱਕ ਜਾਣੇ ਨੇ ਮਨਚੂਰੀਅਨ ਮੰਗਿਆ, ਇੱਕ ਨੇ ਫਰਾਈਜ਼ ਮੰਗੀਆਂ, ਇੱਕ ਨੇ ਦਾਲ ਮੱਖਣੀ ਮੰਗੀ, ਇੱਕ ਨੇ ਸ਼ਾਹੀ ਪਨੀਰ, ਚਾਰ ਬੰਦੇ ਸੀ, ਚਾਰਾਂ ਦਾ ਆਰਡਰ ਹੋ ਗਿਆ।
ਬਿਲਕੁਲ।
ਉਹ ਫਿਰ ਆਰਡਰ ਵੀ ਤਾਂ ਉਦੋਂ ਹੀ ਡਿਲੀਵਰ ਹੋਣਾ ਜਦ ਪੂਰਾ ਰੈਡੀ ਹੋਇਆ।
ਬਿਲਕੁਲ।
ਸੋ ਸਾਡੀਆਂ ਚੁਆਇਸਾਂ ਵੀ ਜ਼ਿਆਦਾ ਨੇ।
ਤੇ ਸਾਡੀ ਕੋਸ਼ਿਸ਼ ਵੀ ਆ ਕਿ ਜਿੰਨੀ ਕੁ ਅਸੀਂ ਰੀਜ਼ਨੇਬਲ ਪ੍ਰਾਈਸ ਰੱਖ ਸਕੀਏ, ਕਿਉਂਕਿ ਜੇ ਅਸੀਂ ਆਪਣੀਆਂ ਡਿਮਾਂਡਾਂ ਵਧਾਉਂਦੇ ਜਾਵਾਂਗੇ ਤਾਂ ਬਿੱਲ ਵੀ ਵੱਡਾ ਹੁੰਦਾ ਜਾਣਾ ਹੈ।
ਹਾਂਜੀ
ਹੁਣ ਬਹੁਤ ਵਾਰੀ ਇੱਥੋਂ ਇੱਕ ਮਹਿੰਗੇ ਰੈਸਟੋਰੈਂਟ ਦੇ ਕੋਲ 'ਚ ਹੀ ਲੰਘ ਕੇ ਆਉਂਦੇ ਨੇ ਤੇ ਉਹ ਇਹ ਵੀ ਕਹਿੰਦੇ ਨੇ ਸਾਨੂੰ ਇੱਥੇ ਦਾ ਮਾਹੌਲ ਵਧੀਆ ਲੱਗਦਾ।
ਹਾਂਜੀ, ਬਿੱਲ ਤਾਂ ਹੋਣਾ। ਹਾਂਜੀ
ਉਹਨਾਂ ਨੂੰ ਕਹੀਦਾ ਕਿ ਉੱਥੇ ਜਦੋਂ ਜਾਂਦੇ ਸੀ ਇੱਥੇ ਦਾ ਫਰਕ ਕੀ ਹੈ? ਕਹਿੰਦੇ ਜੀ ਇੱਕ ਫਰਕ ਤਾਂ ਪੱਕਾ ਕਿ ਉਹਨਾਂ ਦਾ ਬਿੱਲ 3 ਗੁਣਾ ਹੁੰਦਾ।
ਹਾਂਜੀ, ਬਿੱਲ ਹੁੰਦਾ ਹੈ।
ਤੇ ਜਦੋਂ ਮਨੁੱਖ ਦੀ ਬਿਰਤੀ ਇਹ ਬਣ ਜਾਂਦੀ ਆ ਕਿ ਮੈਨੂੰ ਆਹ ਵੀ ਚਾਹੀਦਾ, ਮੈਨੂੰ ਉਹ ਵੀ ਚਾਹੀਦਾ, ਮੈਨੂੰ ਉਹ ਵੀ ਚਾਹੀਦਾ, ਤੇ ਅਸੀਂ ਤਾਂ ਸਾਫ਼ ਸਪਸ਼ਟ ਅਸਲ ਵਿੱਚ ਇਹ ਗੱਲ ਕਹਿ ਦੇਣੀ ਚਾਹੁੰਦੇ ਹਾਂ ਜੀ ਕਿ ਮੈਂ ਤਾਂ ਕਦੇ ਵੀ ਨਹੀਂ ਚਾਹੁੰਦਾ ਕਿ ਇੱਥੇ ਬਹੁਤ ਧੱਕਾ ਪਵੇ। ਅਸੀਂ ਚਾਹੁੰਦੇ ਹਾਂ ਕਿ ਇੱਥੇ ਸਾਡੇ ਕੋਲ ਜਿਹੜੇ ਲੋਕ ਆਉਣ, ਆਪਾਂ ਇੱਕ ਦੂਜੇ ਦਾ ਸਾਥ ਮਾਣਨ ਲਈ ਆਈਏ। ਉਹ ਸਾਥ ਹਮੇਸ਼ਾ ਹੀ ਸ਼ਾਂਤ ਅਵਸਥਾ 'ਚ ਮਾਣਿਆ ਜਾ ਸਕਦਾ।
ਹਾਂਜੀ।
ਕਾਹਲੀ ਕਰਕੇ ਅਸੀਂ ਇੱਕ ਦੂਜੇ ਦਾ ਆਨੰਦ ਨਹੀਂ ਮਾਣ ਸਕਦੇ। ਅਸੀਂ ਸਮਾਂ ਦਈਏ, ਸਮਾਂ ਲਈਏ। ਸੋ ਥੋੜ੍ਹਾ ਜਿਹਾ ਪੇਸ਼ੈਂਸ ਰੱਖਣ ਦੀ ਲੋੜ ਆ ਜੀ। ਅਸੀਂ ਸਪੈਸ਼ਲ ਤੌਰ 'ਤੇ ਸਲੋਗਨ ਜਿਹੜਾ ਲਾਇਆ ਸਾਂਝੇ ਘਰ ਦੇ ਰੈਸਟੋਰੈਂਟ ਦੇ ਵਿੱਚ ਕਿ ਚੰਗੀ ਸਰਵਿਸ ਲਈ ਪੇਸ਼ੈਂਸ ਦੀ ਲੋੜ ਹੈ।
ਹੂੰ। ਪੇਸ਼ੈਂਸ। ਔਰ ਵਾਕਈ ਐਪਰੀਸ਼ੀਏਟ ਕਰਨਾ ਬਣਦਾ ਕਿ ਫੂਡ ਵੀ ਵਧੀਆ ਕੁਆਲਿਟੀ ਦਾ।
ਅਤੇ
ਅਸੀਂ ਮੁੰਡਿਆਂ ਨੂੰ ਇਹ ਵੀ ਕਹਿ ਕੇ ਦੇਖ ਲਿਆ ਵੀ ਜੇ ਤੁਸੀਂ ਛੇਤੀ ਸਰਵਿਸ ਦੇਣੀ ਆ ਕਿਵੇਂ, ਜਿਵੇਂ ਕਿ ਪਕੌੜਿਆਂ ਦੀ ਐਗਜ਼ਾਮਪਲ ਲੈ ਲਓ, ਹਾਫ ਫਰਾਈ ਕਰਕੇ ਲੋਕ ਪਹਿਲਾਂ ਰੱਖਦੇ ਆ।
ਬਿਲਕੁਲ
ਆਪਣਾ ਸਟਾਫ ਕਹਿੰਦਾ ਨਹੀਂ, ਸਾਨੂੰ ਕਸਟਮਰ ਨੂੰ ਅਸੀਂ ਕੁਆਲਿਟੀ ਫੂਡ ਦੇਣਾ ਤੇ ਸਾਨੂੰ ਕੁਆਲਿਟੀ ਕਸਟਮਰ ਚਾਹੀਦੇ ਆ।
ਬਿਲਕੁਲ।
ਉਹ ਬਿਲਕੁਲ ਕਿਸੇ ਚੀਜ਼ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ ਜਿਨ੍ਹਾਂ ਨਾਲ ਉਹਨਾਂ ਦੇ ਫੂਡ ਦੀ ਕੁਆਲਿਟੀ ਡਾਊਨ ਹੋਵੇ।
ਇੱਕ ਹੋਰ ਵੀ ਇਹਦਾ ਕਾਰਨ ਹੈ, ਬਹੁਤ ਸਾਰੇ ਅਸੀਂ ਕਸਟਮਰ ਸਾਡੇ ਇਹੋ ਜਿਹੇ ਨੇ ਜਿਨ੍ਹਾਂ ਕੋਲ ਹੋਟਲ ਲਾਈਨ ਦਾ ਕਿਸੇ ਤਰ੍ਹਾਂ ਦਾ ਤਜਰਬਾ ਨਹੀਂ।
ਹਾਂਜੀ
ਐਕਸਪੈਕਟੇਸ਼ਨ ਬਹੁਤ ਹਾਈ ਆ, ਆਹ ਵੀ ਹੋਣਾ ਚਾਹੀਦਾ, ਉਹ ਵੀ ਹੋਣਾ ਚਾਹੀਦਾ।
ਹਾਂਜੀ
ਉਹ ਤਜਰਬਾ ਨਾ ਹੋਣ ਕਰਕੇ ਮੈਂ ਕਈ ਵਾਰ ਕਹਿੰਦਾ ਵੀ ਸ਼ੌਕ ਨੂੰ ਕਦੇ ਅੱਧਾ ਘੰਟਾ ਜਾ ਕੇ ਰਸੋਈ 'ਚ ਖੜ੍ਹ ਕੇ ਦੇਖ ਲੈਣ ਕਿ ਆਰਡਰ ਤਿਆਰ ਲੈਣੇ ਅਤੇ ਤਿਆਰ ਕਰਨੇ ਕਿੰਨੇ ਕੁ ਔਖੇ ਨੇ, ਕਿੰਨਾ ਕੁ ਉਹਨਾਂ 'ਤੇ ਪ੍ਰੈਸ਼ਰ ਹੁੰਦਾ।
ਹਾਂਜੀ ਹਾਂ, ਹਾਂਜੀ
ਮੈਂ ਆਪਣੀ ਵੀ ਗੱਲ ਸਾਂਝੀ ਕਰਦਾ, ਇਹ ਹੁੰਦਾ ਕੁਦਰਤੀ ਹੈ। ਜਦੋਂ ਆਪਾਂ ਸਿਰਫ ਕਾਰ ਚਲਾਉਂਦੇ ਹਾਂ ਅਤੇ ਮੈਨੂੰ ਇਹ ਹਮੇਸ਼ਾ ਇਹ ਹੁੰਦਾ ਸੀ ਵੀ ਜਿਹੜਾ ਮੇਰੇ ਮੂਹਰੇ ਟਰੱਕ ਵਾਲਾ ਯਾਰ ਤੁਰਦਾ ਕਿਉਂ ਨਹੀਂ, ਅਤੇ ਕਾਹਲੀ ਪੈਣੀ, ਇਤਰਾਜ਼ ਕਰਦੇ ਸੀ।
ਹਾਂਜੀ
ਅਤੇ ਅਚਾਨਕ ਮੈਂ ਟਰੱਕ ਦਾ ਲਾਇਸੈਂਸ ਲੈ ਲਿਆ ਬਾਹਰ ਜਾ ਕੇ। ਜਦੋਂ ਟਰੱਕ ਦਾ ਲਾਇਸੈਂਸ ਲਿਆ ਫਿਰ ਪਤਾ ਲੱਗਿਆ ਕਿ ਟਰੱਕ ਛੇਤੀ ਕਿਉਂ ਨਹੀਂ ਤੁਰਦਾ, ਹੈ ਨਾ।
ਹਾਂਜੀ। ਨਹੀਂ, ਉਸ ਤੋਂ ਬਾਅਦ ਤਾਂ ਮੈਂ ਤੁਹਾਨੂੰ ਦੇਖਿਆ ਤੁਸੀਂ ਹਰੇਕ ਟਰੱਕ ਵਾਲੇ ਨੂੰ ਬੜੀ ਰਿਸਪੈਕਟ ਦਿੰਦੇ ਸੀ।
ਅਤੇ ਕਬੂਲਿਆ ਵੀ, ਹਾਂ ਹਾਂ, ਮੈਂ ਰੁਕਦਾ ਸੀ ਕਿ ਭਾਈ ਉਹਨੂੰ ਟਾਈਮ ਦਿਓ, ਉਹਦੀ ਸਪੀਡ ਹੈ ਕਿ ਉਹਨੂੰ ਸਪੀਡ ਫੜਨ ਨੂੰ ਟਾਈਮ ਲੱਗਣਾ।
ਹਾਂਜੀ।
ਇਸੇ ਤਰ੍ਹਾਂ ਹੀ ਜਦੋਂ ਅਸੀਂ ਇੱਕ ਦੂਜੇ ਨੂੰ ਮਹਿਸੂਸ ਕਰਾਂਗੇ, ਉਹਦੇ ਨਾਲ ਇੱਕ ਤਾਂ ਅਸੀਂ ਚੰਗੇ ਇਨਸਾਨ ਬਣਦੇ ਹਾਂ, ਸਾਡੀ ਆਪਣੀ ਨਿਗਾਹ 'ਚ ਰਿਸਪੈਕਟ ਵੱਧਦੀ ਹੈ, ਕਿਉਂਕਿ ਅਸਲੀ ਇੱਜ਼ਤ ਉਹੀ ਹੈ ਜਿਹੜੀ ਤੁਸੀਂ ਆਪ ਆਪਣੀ ਕਰ ਸਕੋ।
ਹਾਂ।
ਅਤੇ ਕੀ ਤੁਸੀਂ ਦੁਖੀ ਹੋ ਕੇ, ਕਾਹਲੇ ਹੋ ਕੇ, ਮਾਹੌਲ ਨੂੰ ਖਰਾਬ ਕਰਨ ਵਾਲੇ ਬਣ ਕੇ ਕੀ ਤੁਸੀਂ ਆਪਣੇ ਆਪ ਨੂੰ ਵਧੀਆ ਇਨਸਾਨ ਗਿਣ ਸਕਦੇ ਹੋ?
ਹੂੰ।
ਸਾਡੇ ਆਪਣੇ ਬੱਚਿਆਂ ਨੂੰ ਮੈਂ ਅਕਸਰ ਕਹਿਣਾ ਹੁੰਦਾ ਨਾ ਕਿ ਐਤਕੀ ਸਾਡੀ ਬੇਟੀ ਨੇ ਇੱਕ ਬਹੁਤ ਵੱਡਾ ਅਵਾਰਡ ਜਿੱਤਿਆ, ਉਹ ਇਹਨਾਂ ਗੱਲਾਂ ਕਰਕੇ ਜਿੱਤਿਆ ਕਿ ਇਹਦੇ 'ਚ ਪੇਸ਼ੈਂਸ ਬੜਾ, ਇਹਦੇ 'ਚ ਗੱਲ ਕਹਿਣ ਦਾ ਕੌਨਫੀਡੈਂਸ ਬੜਾ।
ਹਾਂ। ਹਾਂਜੀ।
ਅਤੇ ਜਦੋਂ ਉਹਨੇ ਅਵਾਰਡ ਜਿੱਤਿਆ ਤਾਂ ਇੱਕ ਕਾਫੀ ਵੱਡਾ ਪੁਲਿਸ ਅਫਸਰ ਉੱਥੇ ਆਇਆ ਸੀ, ਉਹਨੇ ਉਹਨੂੰ ਪੁੱਛਿਆ, ਮੈਨੂੰ ਪੁੱਛ ਰਿਹਾ ਸੀ ਕਿ ਤੁਸੀਂ ਇਹਨੂੰ ਇਹ ਸਭ ਕੁਛ ਕਿਵੇਂ ਸਿਖਾਇਆ?
ਹਾਂਜੀ। ਹਾਂ।
ਅਤੇ ਜੋਤੀ ਨੂੰ ਮੈਂ ਕਿਹਾ ਤੂੰ ਦੱਸ।
ਹਾਂ।
ਜੋਤੀ ਕਹਿੰਦੀ ਬਸ ਆਹੀ ਗਲਤੀ ਨਹੀਂ ਕੀਤੀ ਇਹਨਾਂ ਨੇ, ਮੈਨੂੰ ਸਿਖਾਉਣ ਦੀ ਗਲਤੀ ਨਹੀਂ ਕੀਤੀ।
<laughs>
ਮੈਨੂੰ ਉਹਨਾਂ ਨੇ ਹਮੇਸ਼ਾ ਇੱਕ ਗੱਲ ਕਹੀ ਕਿ ਜੋ ਵੀ ਤੂੰ ਜ਼ਿੰਦਗੀ 'ਚ ਕਰ ਰਹੀ ਆ, ਬਸ ਇੰਨਾ ਖਿਆਲ ਰੱਖੀ, ਉਹਦੇ 'ਤੇ ਤੂੰ ਖੁਦ ਮਾਣ ਕਰ ਸਕਦੀ ਹੋਵੇਂ।
ਹਾਂਜੀ।
ਸੋ ਦੁਖੀ ਹੋ ਕੇ ਜੀਵਨ ਜਿਉਣਾ, ਕਾਹਲੀ 'ਚ ਜੀਵਨ ਜਿਉਣਾ ਸਾਡੀਆਂ ਸਮੱਸਿਆ ਨੂੰ ਵਧਾਉਂਦਾ।
ਹਾਂ।
ਸਾਡਾ ਇਹ ਸੁਨੇਹਾ ਵੀ ਹੈ ਸਾਡੇ ਸਾਰੇ ਸੁਣਨ ਵਾਲਿਆਂ ਨੂੰ ਕਿ ਅਸੀਂ ਇੱਕ ਸ਼ਾਂਤਮਈ ਆਨੰਦਮਈ ਮਾਹੌਲ ਨੂੰ ਸਿਰਜਣ ਦੀ ਕੋਸ਼ਿਸ਼ 'ਚ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲ ਜਿਹੜੇ ਲੋਕ ਆਉਣ ਉਹ ਵੀ ਪਹਿਲਾਂ ਹੀ ਦਿਮਾਗ 'ਚ ਰੱਖਣ ਇਹ ਪਲੇਸ ਬਾਕੀ ਜਗ੍ਹਾ ਨਾਲੋਂ ਵੱਖਰੀ ਹੈ, ਇਹ ਵੱਖਰੀ ਇਸੇ ਕਰਕੇ ਆ।
ਹੂੰ। ਹੂੰ। ਤੇ ਇੱਥੇ ਵੀ ਜਿਹੜੇ ਕਿਚਨ 'ਚ ਵੀ ਜਾਂ ਜਿਹੜਾ ਸਟਾਫ ਕੰਮ ਕਰਦਾ ਹੈ, ਕਿਤੇ ਵੀ ਕਰ ਰਿਹਾ, ਉਹ ਵੀ ਇਨਸਾਨ ਨੇ, ਉਹ ਮਸ਼ੀਨਾਂ ਨਹੀਂ ਹੈਗੀਆਂ, ਹਨਾ, ਇਨਸਾਨ ਨੇ।
ਬਿਲਕੁਲ, ਉਹ ਵੀ ਇਨਸਾਨ, ਹਾਂ,
ਗਲਤੀ ਵੀ ਹੋ ਜਾਂਦੀ ਹੈ ਕਈ ਵਾਰ, ਇਹਦੇ 'ਚ ਵੀ ਉਹ ਹੈ ਨਹੀਂ ਕੋਈ ਹਰਜ।
ਬਹੁਤ ਕੁਛ ਹੁੰਦਾ। ਹੁਣ ਕਈ ਵਾਰ ਸਾਨੂੰ ਫੋਨ ਆਉਂਦੇ ਨੇ, ਇੱਕ ਵਾਰੀ ਇੱਕ ਇੱਥੇ ਬੇਲੋੜਾ ਰਸ਼ ਪੈਦਾ ਹੋ ਗਿਆ ਅਤੇ ਉਹ ਬੰਦੇ ਨੇ ਮੈਨੂੰ ਫੋਨ ਕੀਤਾ ਜੀ, ਜੀ ਮੇਰਾ ਔਡਰ ਆ ਜਿਹੜਾ ਉਹ ਬਹੁਤ ਲੇਟ ਆਇਆ।
ਹੂੰ।
ਮੈਂ ਕਿਹਾ ਜੀ ਤੁਹਾਡੇ ਹਿਸਾਬ ਨਾਲ ਵਜ੍ਹਾ ਕੀ ਹੋ ਸਕਦੀ, ਇਹ ਤਾਂ ਤੁਸੀਂ ਦੇਖੋ ਜੀ, ਬੰਦਿਆਂ ਨੂੰ ਖਿੱਚ ਕੇ ਰੱਖੋ।
ਹਾਂ।
ਮੈਂ ਇਹਨਾਂ ਨੂੰ ਆਖਿਆ ਜੀ ਕਿ ਬੰਦੇ ਦੇ ਦਿਓ ਜਿਹਨਾਂ ਨੂੰ ਖਿੱਚ ਸਕਾਂ। ਅੱਜ ਕੱਲ੍ਹ ਹਾਲਾਤ ਇਹ ਹੈ ਕਿ ਬੰਦਿਆਂ ਦੀ ਇੰਨੀ ਘਾਟ ਹੈ, ਤੁਸੀਂ ਮਾੜਾ ਜਿਹਾ ਕਿਸੇ ਨੂੰ ਉੱਚੀ ਬੋਲ ਬੋਲਦੇ ਹੋ ਜਾਂ ਗੁੱਸੇ 'ਚ ਗੱਲ ਕਰਦੇ ਹੋ, ਉਹ ਕਹਿੰਦਾ ਮੇਰਾ ਹਿਸਾਬ ਕਰ ਦਿਓ।
ਹਾਂਜੀ।
ਸੋ ਅਸੀਂ ਆਪਣੇ ਵਾਲੇ ਪੱਖ ਦੀਆਂ ਗੱਲਾਂ ਦੱਸਣੀਆਂ ਚਾਹੁੰਦੇ ਹਾਂ ਅਤੇ ਇਸ ਕਰਕੇ ਸਾਡਾ ਫੈਸਲਾ ਫਿਰ ਇੱਕੋ ਹੀ ਹੈ ਕਿ ਜੇ ਕਿਸੇ ਨੂੰ ਸਾਡੀ ਸ਼ਾਂਤ ਰਹਿ ਕੇ ਵਧੀਆ ਕੁਆਲਿਟੀ ਦੀ ਸਰਵਿਸ ਪਸੰਦ ਨਹੀਂ ਤਾਂ ਅਸੀਂ ਉਹਨਾਂ ਗਾਹਕਾਂ ਤੋਂ ਮਾਫੀ ਮੰਗਦੇ ਹਾਂ।
ਹਾਂ। ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਉਹ ਜ਼ਰੂਰ ਉਹ ਜਗ੍ਹਾ ਭਾਲਣ ਜਿੱਥੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੋ ਸਕਦੀਆਂ ਨੇ।
Drive through.
Drive through ਜਾਂ ਕਿਤੇ ਵੀ ਇਹੋ ਜਿਹੀ ਵੱਡੀ ਜਗ੍ਹਾ, ਬੜੀਆਂ ਜਗ੍ਹਾ ਨੇ ਦੇ, ਕਿਉਂਕਿ ਅਸੀਂ ਸਾਰਿਆਂ ਨੂੰ ਸਰਵ ਨਹੀਂ ਕਰ ਸਕਦੇ, ਅਸੀਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ ਅਤੇ ਨਾ ਹੀ ਅਸੀਂ ਖੁਸ਼ ਕਰਨਾ ਚਾਹੁੰਦੇ ਹਾਂ ਅਤੇ ਨਾ ਹੀ ਅਸੀਂ ਚਾਹੁੰਦੇ ਹਾਂ ਕਿ ਕੋਈ ਸਾਡੇ ਕੋਲ ਆ ਕੇ ਦੁਖੀ ਹੋਵੇ, ਹੈ ਨਾ।
Drive through ਸ਼ਾਮ। ਹਾਂਜੀ, ਹੈਗੀਆਂ ਨੇ। ਹਾਂਜੀ। ਅਸੀਂ ਮੇਰੀ ਆਪਣੀ ਪਰਸਨਲ ਇਹ ਹੁੰਦੀ ਵੀ ਜਿਹੜੀ ਵੀ ਸਰਵਿਸ ਜਾਂ ਜਿਹੜਾ ਵੀ ਫੂਡ ਹੋਵੇ, ਜਿਵੇਂ ਕਿ ਆਪਾਂ ਆਪਣੀ ਬੇਟੀ ਨੂੰ ਪਹਿਲਾਂ ਕਿਹਾ ਵੀ ਉਹ ਕੰਮ ਹੋਵੇ ਜਿੱਥੇ ਪ੍ਰਾਊਡ ਫੀਲ ਹੋਵੇ।
ਬਿਲਕੁਲ,
ਅਸੀਂ ਉਹੀ ਚਾਹੁੰਦੇ ਹਾਂ ਵੀ ਅਸੀਂ ਸਰਵਿਸ ਜਾਂ ਫੂਡ ਜਾਂ ਕੁਆਲਿਟੀ ਪ੍ਰਾਊਡ ਵਾਲੀ ਉਹ ਕਰੀਏ।
ਅਸੀਂ ਸਰਵਿਸ ਨੂੰ ਡਿਲੇ ਨੂੰ ਮਨਜ਼ੂਰ ਕਰ ਸਕਦੇ ਹਾਂ, ਪਰ ਫੂਡ ਦੀ ਕੁਆਲਿਟੀ ਨਹੀਂ। ਇਹ ਸਾਡੇ ਮੁੰਡੇ ਫੂਡ ਦੀ ਕੁਆਲਿਟੀ ਦੀ ਸਾਨੂੰ ਬੜੇ ਲੰਬੇ ਚਿਰ ਤੋਂ ਕੋਈ ਕੰਪਲੇਂਟ ਨਹੀਂ ਆਈ।
ਹਾਂਜੀ।
ਜੇ ਕੋਈ ਆਉਂਦੀ ਹੈ ਕਈ ਵਾਰ ਉਹ ਮਜਬੂਰੀਆਂ ਵੀ ਹੁੰਦੀਆਂ ਨੇ।
ਹਾਂਜੀ।
ਸੋ ਇਹ ਛੋਟੀ ਜਿਹੀ ਵੀਡੀਓ ਰਾਹੀਂ ਅਸੀਂ ਇੱਕ ਆਪਣਾ ਸੁਨੇਹਾ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਅਤੇ ਅਸੀਂ ਤੁਹਾਨੂੰ ਇਸ ਪ੍ਰਤੀ ਜਗਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਜੇ ਤੁਸੀਂ ਘਰ ਤੋਂ ਬਾਹਰ ਕਿਤੇ ਵੀ, ਇਹ ਨਹੀਂ ਕਿ ਸਾਂਝੇ ਘਰ ਆਉਂਦੇ ਹੋ, ਘਰ ਤੋਂ ਬਾਹਰ ਕਿਤੇ ਵੀ ਜਾਂਦੇ ਹੋ, ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖੋ। ਹੋ ਸਕਦਾ ਤੁਹਾਨੂੰ ਪਤਾ ਨਾ ਹੋਵੇ, ਹੋ ਸਕਦਾ ਤੁਸੀਂ ਇਸ ਗੱਲ ਬਾਰੇ ਵਿਚਾਰਿਆ ਨਾ ਹੋਵੇ, ਅਸੀਂ ਤੁਹਾਨੂੰ ਗਲਤ ਸਾਬਤ ਨਹੀਂ ਕਰਦੇ, ਪਰ ਅਸੀਂ ਤੁਹਾਨੂੰ ਸੁਚੇਤ ਜ਼ਰੂਰ ਕਰਨਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਕਿਤੇ ਜਾ ਕੇ ਕਾਹਲੀ ਕਰਦੇ ਹੋ, ਤੁਸੀਂ ਨਾ ਸਿਰਫ ਕਿਸੇ ਦੂਸਰੇ ਨੂੰ ਬੈਡ ਫੀਲ ਕਰਾਉਂਦੇ ਹੋ, ਖੁਦ ਵੀ ਪਹਿਲਾਂ ਮਾੜੀ ਹਾਲਤ 'ਚ ਚਲੇ ਜਾਂਦੇ ਹੋ।
ਹਾਂਜੀ। ਹਾਂ। ਖੁਦ ਵੀ ਹੁੰਦੇ ਆ।
ਤੁਸੀਂ ਆਪਣਾ ਨੁਕਸਾਨ ਤਾਂ ਪਹਿਲਾਂ ਕਰਾ ਲੈਂਦੇ ਹੋ, ਤੇ ਦੂਸਰੇ ਇੱਕ ਹੋਰ ਨੁਕਸਾਨ ਹੁੰਦਾ ਇਹਦੇ ਨਾਲ, ਤੁਹਾਡੇ ਬੱਚੇ ਬੈਠੇ ਨੇ ਕੋਲ।
ਹਾਂਜੀ।
ਉਹ ਬੱਚੇ ਕਹਿੰਦੇ ਨੇ ਨਾ ਕਿ ਬੱਚੇ ਉਹ ਨਹੀਂ ਕਰਦੇ ਜੋ ਤੁਸੀਂ ਉਹਨਾਂ ਨੂੰ ਸਿਖਾਉਂਦੇ ਹੋ, ਬੱਚੇ ਉਹ ਕਰਦੇ ਨੇ ਜੋ ਉਹ ਤੁਹਾਨੂੰ ਕਰਦਿਆਂ ਨੂੰ ਦੇਖਦੇ ਨੇ।
ਹਾਂ, ਦੇਖਦੇ ਆ।
ਸੋ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਕਨੈਕਟ ਹੋਈਆਂ ਹੋਈਆਂ ਨੇ। ਆਓ ਰਲ ਮਿਲ ਕੇ ਸਾਰੇ ਆਪਾਂ ਆਪਣੇ ਜੀਵਨ ਨੂੰ ਸੁਖੀ ਬਣਾਈਏ। ਜੇ ਘਰੋਂ ਨਿਕਲਦੇ ਹੋ, ਆਪਣਾ ਸਾਂਝਾ ਘਰ ਤਾਂ ਮਸ਼ਹੂਰ ਇਸ ਗੱਲ ਲਈ ਹੈ ਕਿ ਇਹ ਸ਼ਾਂਤਮਈ ਹੈ, ਆਨੰਦਮਈ ਹੈ, ਇੱਥੇ ਪ੍ਰਕਿਰਤੀ ਬਹੁਤ ਹੈ। ਸੋ ਜੇ ਇਹ ਸਾਰਾ ਕੁਝ ਇੱਥੇ ਹੈਗਾ ਤੇ ਖਾਣ ਦੇ ਨਾਲ ਨਾਲ ਤੁਸੀਂ ਇਹਨਾਂ ਗੱਲਾਂ ਨੂੰ ਵੀ ਜ਼ਰੂਰ ਮਾਣੋ।
ਹਾਂਜੀ,
ਇਹ ਮਾਣਨ ਲਈ ਫਿਰ ਤੁਹਾਡੇ ਕੋਲ ਸਮਾਂ ਚਾਹੀਦਾ,
ਸਮਾਂ ਚਾਹੀਦਾ। ਸਮਾਂ ਆਪਣਾ ਵੀ ਲਓ ਤੇ ਸਾਨੂੰ ਵੀ ਸਮਾਂ ਦਿਵੋ।
ਸਾਨੂੰ ਵੀ ਸਮਾਂ ਦਿਓ।
ਹਾਂਜੀ।
ਸੋ ਸਾਨੂੰ ਕਿਸੇ ਨੂੰ ਸਾਡੀ ਗੱਲ ਬੁਰੀ ਲੱਗੀ ਹੋਵੇ, ਅਸੀਂ ਪਹਿਲਾਂ ਹੀ ਮਾਫੀ ਮੰਗਦੇ ਹਾਂ ਜੀ, ਪਰ ਨਾਲ ਦੀ ਨਾਲ ਅਸੀਂ ਉਹਨਾਂ ਤੋਂ ਵੀ ਮਾਫੀ ਮੰਗਦੇ ਹਾਂ ਜਿਨ੍ਹਾਂ ਨੂੰ ਇਹ ਗੱਲਾਂ ਬੁਰੀਆਂ ਲੱਗਦੀਆਂ ਨੇ, ਕਿਉਂਕਿ ਉਹ ਫਿਰ ਸਾਡੇ ਨਾਲ ਸਾਂਝ ਨਹੀਂ ਚਲਾ ਸਕਦੇ। ਮਾਫੀ ਵੀ ਮੰਗ ਲਈ ਤੇ ਇਹ ਵੀ ਕਹਿ ਦਿੱਤਾ ਕਿ ਅਸੀਂ ਉੱਦਾਂ ਵੀ ਮਾਫੀ ਮੰਗਦੇ ਹਾਂ, ਕਿਉਂਕਿ ਫਿਰ ਅਸੀਂ ਉਹਨਾਂ ਨੂੰ ਸਰਵ ਨਹੀਂ ਕਰ ਸਕਦੇ। ਇਹ ਸਾਡਾ ਸੁਨੇਹਾ ਵੀਡੀਓ ਦੇ ਰਾਹੀਂ ਦੇਣਾ ਕਾਫੀ ਦਿਨ ਤੋਂ ਅਸੀਂ ਮਹਿਸੂਸ ਕਰਦੇ ਸੀ ਇਸ ਕਿ ਦਈਏ।
ਹਾਂਜੀ,
ਸੋ ਬਾਕੀ ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਫਿਰ ਮਿਲਦੇ ਹਾਂ ਜੀ। ਸਾਰਿਆਂ ਨੂੰ, ਸਾਰੇ ਸੁਖੀ ਵਸੋ, ਪਰਮਾਤਮਾ ਸਭ ਦਾ ਭਲਾ ਕਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।